ਸ਼੍ਰੀ ਅਕਾਲ ਜੀ, KLER CLOTH HOUSE Patiala ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਅੱਜ ਅਸੀਂ ਫੇਰ ਤੋਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੀਆਂ ਰਾਮਟੈਕਸ ਦੀ ਪਸ਼ਮੀਨੇ ਦੀ ਵੀਡੀਓ। ਪਸ਼ਮੀਨੇ ਦੇ ਸੂਟ ਦੇਣੇ ਹੈ 920 ਦੇ ਵਿੱਚ ਇੱਕ ਸੂਟ, ਪਲੱਸ 50 ਰੁਪਏ ਸ਼ਿਪਿੰਗ। 50 ਸੀ ਹਾਂ, ਮਤਲਬ ਇੱਕ ਸੂਟ 970 ਦਾ, ਉਸ ਤੋਂ ਵੱਧ ਲਓਗੇ ਤਾਂ ਫਿਰ 920 ਦੇ ਹਿਸਾਬ ਨਾਲ ਦੇਵਾਂਗੇ। ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਸ਼ੁਰੂ। ਪਹਿਲਾ ਸੂਟ ਮੈਰੂਨ ਕਲਰ, ਬਹੁਤ ਸੋਹਣਾ ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਹੈ। ਕੋਟਸ ਵੂਲ ਟਾਈਪ ਪਸ਼ਮੀਨਾ ਹੁੰਦਾ ਜਿਹੜਾ, ਠੰਡ ਵੀ ਹੋਣ ਲੱਗੀ ਹੁਣ, ਤੇ ਆਰਾਮ ਨਾਲ ਤੁਸੀਂ ਇਹੀ ਪ੍ਰਿੰਟ ਤੁਸੀਂ ਬਹੁਤ ਪਸੰਦ ਕੀਤੇ ਸੀ। ਆ ਲਓ, ਆਹ ਤੁਹਾਨੂੰ ਮਿਲਣਾ ਹੈ। ਠੀਕ ਹੈ, ਬਹੁਤ ਪਿਆਰਾ ਫੁੱਲਾਂ ਵਾਲਾ ਸੂਟ 920 ਪਲੱਸ, ਜੇ ਸਿੰਗਲ ਆ ਤਾਂ 50 ਰੁਪਏ ਸ਼ਿਪਿੰਗ ਦੇਣੀ ਹੈ, ਨਹੀਂ ਤਾਂ 920 ਦਾ। ਲਓ ਜੀ, ਅਗਲਾ ਕਲਰ ਦੇਖੋ ਇਹਦੇ 'ਚ। 2 ਨੰਬਰ ਸੂਟ ਦੇ ਵਿੱਚ ਤੁਸੀਂ ਦੇਖੋਗੇ ਪੈਟਰੋਲ ਬਲੂ। ਹਾਂਜੀ, ਇਹ ਪੈਟਰੋਲ ਬਲੂ ਕਲਰ ਹੈ ਜੀ। ਆ ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਬਹੁਤ ਸੋਹਣੇ ਇਹਨਾਂ ਦੇ ਕਲਰ ਨੇ। ਠੀਕ ਹੈ, ਪ੍ਰਿੰਟਿੰਗ ਬਹੁਤ ਪਿਆਰੀ ਜੀ ਹੈ ਇਹਦੀ। ਤੇ ਆ ਲਓ ਜੀ, ਅਗਲਾ ਤੀਸਰਾ ਮਹਿੰਦੀ ਕਲਰ। ਜਸਟ ਪਿਕ ਨੇ, ਹੁਣ ਤਾਂ ਮਿੰਟੋ ਮਿੰਟੀ ਫਾਈਨਲ ਕਰਨ ਵਾਲੀਆਂ ਚੀਜ਼ਾਂ ਨੇ ਇਹ। ਆ ਲਓ ਦੇਖੋ ਜੀ, ਬਹੁਤ ਹੀ ਖੂਬਸੂਰਤ ਤੁਹਾਨੂੰ ਸੂਟ ਮਿਲਣ ਵਾਲਾ ਹੈ 920 ਦੇ ਵਿੱਚ। ਕੋਟਸ ਵੂਲ ਦੀ ਬਾਟਮ, ਕੋਟਸ ਵੂਲ ਹੀ ਹੁੰਦਾ ਬੇਸਿਕਲੀ ਇਹ। ਠੀਕ ਹੈ ਜੀ। ਆ ਲਓ, ਅਗਲਾ ਆ ਗਿਆ ਬਲੈਕ। ਲਓ ਜੀ, ਲੁੱਕ ਦੇਖੋ ਸੂਟ ਦੀ, ਖਿੜਿਆ ਖਿੜਿਆ ਸੂਟ ਹੈ, ਸੋਹਣਾ ਸੋਹਣਾ। ਤੇ ਆ ਆਊਗੀ ਤੁਹਾਡੇ ਨਾਲ ਇਹਦੀ ਬਾਟਮ। ਦੁਪੱਟਾ ਤੁਸੀਂ ਬਲੈਕ ਆਪਣੇ ਕੋਲ ਸਾਰਿਆਂ ਕੋਲੇ ਹੁੰਦਾ ਹੈ ਅਲਮਾਰੀ 'ਚ। ਠੀਕ ਹੈ, ਨੈਕਸਟ ਆ ਗਿਆ ਇਹ ਵਾਲਾ। ਬਹੁਤ ਸੋਹਣਾ ਫੈਬਰਿਕ ਹੁੰਦਾ ਇਹ, ਥਿੱਕ ਜਿਹਾ, ਬਹੁਤ ਪਿਆਰਾ। ਜਿਨ੍ਹਾਂ ਨੂੰ ਮਤਲਬ ਵੂਲਨ ਕੱਪੜੇ ਨਹੀਂ ਸੂਟ ਕਰਦੇ, ਉਹਨਾਂ ਲਈ ਦੀ ਬੈਸਟ ਚੁਆਇਸ ਹੈ ਇਹ। ਠੀਕ ਹੈ, ਕਿਉਂਕਿ ਇਹ ਜਿਵੇਂ ਥਿੱਕ ਕਾਟਨ ਹੁੰਦੀ ਹੈ ਨਾ, ਉਸ ਟਾਈਪ ਦਾ ਫੈਬਰਿਕ ਹੁੰਦਾ ਇਹ, ਕਿਉਂਕਿ ਕਾਟਨ ਦਾ ਫਾਈਬਰ ਇਹਦੇ 'ਚ ਜ਼ਿਆਦਾ ਹੁੰਦਾ ਤੇ ਵੂਲ ਦਾ ਘੱਟ ਹੁੰਦਾ। ਕੋਟਸ ਵੂਲ ਤਾਂ ਹੀ ਕਹਿੰਦੇ ਇਹਨੂੰ। ਤੇ ਲਓ, ਪਰਫੈਕਟ ਸੂਟ ਹੈ, ਬਹੁਤ ਸੋਹਣਾ ਸੋਹਣਾ ਜਿਹਾ ਇਹਦਾ ਪਿਓਰ ਦੇ ਪ੍ਰਿੰਟਾਂ ਵਾਲਾ ਪ੍ਰਿੰਟ ਹੈ ਇਹਦਾ, ਇੰਨਾ ਸੋਹਣਾ ਜਿਹਾ ਪ੍ਰਿੰਟ ਤੇ ਕਲਰ ਹੈਗਾ ਇਹਦਾ, ਹਾਂ ਬਰਾਊਨ ਜਿਹਾ ਕਵਾਂਗੇ ਆਪਾਂ ਇਹਨੂੰ। ਠੀਕ ਹੈ, ਲਓ ਜੀ, ਲਓ ਜੀ, ਅਗਲਾ ਆ ਗਿਆ ਵਾਈਨ ਮੈਰੂਨ। ਵਾਈਨ ਜਿਹਾ ਹੀ ਹੈ, ਸੋਹਣਾ ਜਿਹਾ ਵਾਈਨ ਜਿਹਾ ਕਲਰ ਹੈ ਇਹ। ਲਓ ਠੀਕ ਹੈ, ਨਾਲ ਦੀ ਨਾਲ ਫਾਈਨਲ ਮੈਸੇਜ ਪਾਉਣਾ ਹੈ। ਬਹੁਤ ਸਾਰੀਆਂ ਭੈਣਾਂ ਤਾਂ ਹੁਣ ਪਾਉਣ ਲੱਗ ਗਈਆਂ, ਜਿਹੜੀਆਂ ਨਵੀਆਂ ਭੈਣਾਂ ਨੂੰ ਦੱਸ ਦਿੰਨੀ ਹੈ, ਜਿਹੜਾ ਸੂਟ ਪਸੰਦ ਆਉਂਦਾ ਹੈ, ਜੇ ਹੈ ਤਾਂ ਮੇਰਾ ਇਹ ਵਾਲਾ ਮੈਸੇਜ ਪਾ ਦਿਆ ਕਰੋ, ਫਿਰ ਅਸੀਂ ਨਾਲ ਦੀ ਨਾਲ ਬੁਕਿੰਗ ਕਰ ਦਿੰਦੇ ਹਾਂ। ਅਗਲਾ ਦੇਖੋ ਨੇਵੀ ਬਲੂ ਹੈ ਨਾ, ਬਲੈਕ ਹੈ ਜੀ ਇਹ, ਮੈਨੂੰ ਲੱਗਿਆ ਸੀ ਬਲੂ ਹੈ। ਲਓ ਜੀ, ਇਹ ਹੈਗਾ ਜੀ ਬਲੈਕ। ਬਲੈਕ ਦੇ ਉੱਤੇ ਛੋਟਾ ਬਰੀਕ ਪ੍ਰਿੰਟ, ਬਹੁਤ ਹੀ ਪਿਆਰਾ ਲੱਗ ਰਿਹਾ, ਘੁਲਮਾ ਘੁਲਮਾ ਬਰੀਕ ਬਰੀਕ ਪ੍ਰਿੰਟ, ਤੇ 920 ਦੇ ਵਿੱਚ। ਅਗਲਾ ਆ ਗਿਆ ਇਹ ਵਾਲਾ। ਲਓ ਜੀ, ਇਹ ਹੈ ਜੀ ਬਲੂ। ਠੀਕ ਹੈ, ਆ ਲਓ, ਬਹੁਤ ਸੋਹਣਾ ਲੱਗ ਰਿਹਾ ਸੂਟ, ਬਿਊਟੀਫੁਲ। ਬਲੂ ਦੇ ਨਾਲ ਜਿਹੜਾ ਇਹ ਮੋਵਿਸ਼ ਜਿਹੜਾ ਲਵੈਂਡਰ ਜਿਹਾ ਵਿੱਚ ਪ੍ਰਿੰਟ ਦਿਖਦਾ, ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ, ਬਹੁਤ ਹੀ ਪਿਆਰਾ। ਅਗਲਾ ਆ ਗਿਆ ਇਹ ਵਾਲਾ, ਲਓ ਜੀ, ਕਲਰ ਨੋਟ ਕਰ ਲਓ ਕਿਹੜਾ ਇਹ, ਠੀਕ ਹੈ ਜੀ। ਇੰਗਲਿਸ਼ ਜੀ ਟੋਨ ਹੁੰਦੀ ਜਿਹੜੀ, ਉਹ ਵਾਲਾ ਕਲਰ ਹੈ ਤੇ ਡਸਟੀ ਜਿਹਾ ਪ੍ਰਿੰਟ ਇਹਦੀ ਸ਼ਰਟ ਦੇ ਉੱਤੇ ਹੈ, ਠੀਕ ਹੈ। ਪੱਖਾ ਇੱਕ ਨੰਬਰ ਘੱਟ ਕਰਿਓ। ਡਸਟੀ ਜਿਹਾ ਪ੍ਰਿੰਟ ਹੈ ਇਹਦਾ, ਬਹੁਤ ਤਿੱਖਾ ਤਿੱਖਾ ਪ੍ਰਿੰਟ ਨਹੀਂ ਹੈ, ਠੀਕ ਹੈ। ਲਓ, ਜਿਨ੍ਹਾਂ ਨੂੰ ਸੋਬਰ ਜਿਹੇ ਰੰਗ ਕਲਰ ਪਸੰਦ ਹੁੰਦੇ ਨੇ, ਉਹ ਭਰਵੀਂ ਲੁੱਕ ਦਾ ਪ੍ਰਿੰਟ ਹੈ। ਨੈਕਸਟ ਆ ਗਿਆ ਇਹ ਵਾਲਾ, ਹਲਕਾ ਮਸਟਰਡ, ਹਾਂ, ਲਾਈਟ ਮਸਟਰਡ ਕਲਰ ਹੈ ਤੇ ਇਹਦਾ ਵੀ ਮੈਂ ਤੁਹਾਨੂੰ ਦੱਸਿਆ ਵੀ ਤਿੱਖਾ ਤਿੱਖਾ ਪ੍ਰਿੰਟ ਨਹੀਂ ਹੈ, ਠੀਕ ਹੈ, ਡਸਟੀ ਡਸਟੀ ਜਿਹਾ ਪ੍ਰਿੰਟ ਹੈ ਇਹਨਾਂ ਦੇ, ਠੀਕ ਹੈ ਜੀ। ਜੇ ਤੁਸੀਂ ਥੋੜਾ ਜਿਹਾ ਮਤਲਬ ਸੋਬਰ ਜਿਹਾ ਰੰਗ ਪਾਉਣੇ ਪਸੰਦ ਕਰਦੇ ਹੋ, ਬਹੁਤੇ ਤਿੱਖੇ ਸੂਟ ਨਹੀਂ ਪਸੰਦ ਕਰਦੇ, ਤਾਂ then it is the best one. ਲਓ ਜੀ, ਅਗਲਾ ਲੈਚੀ ਜਿਹਾ ਕਲਰ ਹੈ ਇਹ, ਲੈਚੀ ਪਿਸਤਾ ਜਿਹਾ।
ਡਿਜ਼ਾਈਨ ਚੇਂਜ ਹੈ।
ਹਾਂ, ਡਿਜ਼ਾਈਨ ਚੇਂਜ ਹੈ। ਲੈਚੀ ਪਿਸਤਾ ਜਿਹਾ ਕਲਰ ਹੈ ਜੀ ਇਹਦਾ ਤੇ ਇਹਦੇ ਉੱਤੇ ਆਹ ਗ੍ਰੇਸ਼ ਜਿਹਾ ਕਲਰ ਹੈ ਨੀਚੇ, ਡਿਫਰੈਂਟ ਜਿਹਾ ਹੀ ਹੈ, ਗ੍ਰੀਨਿਸ਼ ਗ੍ਰੇ ਜਿਹਾ ਹੈ ਨਾ, ਤੇ ਉਹਦੇ ਉੱਤੇ ਪੱਤਿਆਂ ਜਿਹਾ ਦਾ ਪ੍ਰਿੰਟ, ਬਹੁਤ ਪਿਆਰੀ ਲੁੱਕ ਦੇ ਵਿੱਚ, ਠੀਕ ਹੈ ਜੀ।
ਡਿਫਰੈਂਟ ਜਿਹੀ ਆ। ਹਾਂਜੀ।
ਜਿਨ੍ਹਾਂ ਨੂੰ ਤਿੱਖੇ ਸੂਟ ਨਹੀਂ ਪਸੰਦ, ਉਹ ਆਰਾਮ ਨਾਲ ਇਹ ਚੀਜ਼ਾਂ ਖਰੀਦ ਸਕਦੇ ਹੋ ਤੁਸੀਂ। ਲਓ ਜੀ, ਅਗਲਾ ਇਹ ਵੀ ਉਹੀ ਹੈ, ਗੋਲਡਨ ਮਸਟਰਡ ਜਿਹਾ ਕਲਰ ਹੁੰਦਾ ਹੈ, ਗੋਲਡਨ ਜਿਹਾ, ਤੇ ਨਾਲ ਆਹ ਪੱਤਿਆਂ ਦਾ ਪ੍ਰਿੰਟ, ਰਾਮਟੈਕਸ ਬ੍ਰਾਂਡ, 920। ਨੈਕਸਟ ਆ ਗਿਆ ਜੀ ਇਹ ਵਾਲਾ ਬਲੈਕ। ਲਓ ਜੀ, ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ, ਕੋਈ ਬੁਰ ਨਹੀਂ ਆਉਂਦਾ, ਕੁਝ ਨਹੀਂ ਹੋਣਾ ਇਹਨਾਂ ਨੂੰ ਸੂਟਾਂ ਨੂੰ। ਬਿਨਾਂ ਲਾਈਨਿੰਗ ਤੋਂ ਅਸੀਂ ਬਣਾਈ ਹੋਈ, ਆਰਾਮ ਨਾਲ ਪਹਿਨਣੀ ਹੈ ਤੁਸੀਂ ਬਣਾ ਕੇ। ਲਓ ਜੀ, ਲਓ ਜੀ, ਬਲੈਕ ਦੇ ਉੱਤੇ ਭਰਵੀਂ ਲੁੱਕ ਦਾ ਪ੍ਰਿੰਟ, ਬਹੁਤ ਪਿਆਰੀ ਲੁੱਕ ਦੇ ਰਿਹਾ ਸੂਟ ਨੂੰ, ਬਹੁਤ ਹੀ ਪਿਆਰੀ। ਲਓ ਜੀ, ਆ ਲਓ ਜੀ, ਅਗਲਾ ਇਹ ਵੀ ਪੈਟਰੋਲ ਬਲੂ, ਠੀਕ ਹੈ ਜੀ। ਆ ਲਓ, ਦੇਖੋ ਲੁੱਕ ਸੂਟ ਦੀ, ਬਹੁਤ ਸੋਹਣੀ ਲੁੱਕ ਆਉਣ ਵਾਲੀ ਹੈ। ਜਸਟ ਪਿਕ ਚੀਜ਼ਾਂ ਨੇ ਇਹ। ਅਗਲਾ ਆ ਗਿਆ ਇਹ ਵਾਲਾ, ਸੇਮ ਦਾ ਮੈਰੂਨ ਕਲਰ, ਠੀਕ ਹੈ, ਰੈਡਿਸ਼ ਵਾਈਨ ਮੈਰੂਨ ਜਿਹਾ, ਬਹੁਤ ਸੋਹਣਾ ਜਿਹਾ ਕਲਰ ਹੈ, ਥੋੜਾ ਜਿਹਾ ਚੈਰੀ ਟੱਚ ਵੀ ਹੈਗੀ ਹੈ ਵਿੱਚ, ਹੈ ਨਾ। ਇੱਕ ਜਾਮਣੀ ਜਿਹਾ ਵਾਈਨ ਹੁੰਦਾ, ਉਹ ਨਹੀਂ, ਸੋਹਣਾ ਸੋਹਣਾ ਵਾਈਨ ਜਿਹਾ ਕਲਰ, ਮੈਰੂਨ ਜਿਹਾ। ਲਓ ਜੀ, ਅਗਲਾ ਡਿਜ਼ਾਈਨ। ਫਟਾਫਟ ਫਾਈਨਲ ਮੈਸੇਜ ਪਾਉਂਦੇ ਜਾਣਾ ਹੈ, ਬਹੁਤ ਸਾਰੇ ਸੂਟ ਦਿਖਾਉਣੇ, ਇਸ ਲਈ ਥੋੜਾ ਜਿਹਾ ਫਾਸਟ ਦਿਖਾ ਰਹੀ ਹਾਂ, ਠੀਕ ਹੈ। ਮਹਿੰਦੀ ਮਸਟਰਡ ਜਿਹਾ ਨਹੀਂ ਹੁੰਦਾ ਜਿਹੜਾ, ਹਾਂ, ਮਹਿੰਦੀ ਦੇ ਕਲਰ ਦੇ ਵਿੱਚ ਥੋੜਾ ਜਿਹਾ ਮਸਟਰਡ ਦਾ ਟੱਚ ਤੇ ਪ੍ਰਿੰਟ ਬਹੁਤ ਹੀ ਪਿਆਰਾ ਜਿਹਾ ਇਹਦਾ, ਬਹੁਤ ਹੀ ਖੂਬਸੂਰਤ ਪ੍ਰਿੰਟ ਹੈ, ਡਿਫਰੈਂਟ ਜਿਹਾ, ਹਟਵਾਂ ਜਿਹਾ। ਅਗਲਾ ਕਲਰ ਤੁਹਾਨੂੰ ਇਹਦੇ ਵਿੱਚ ਇਹ ਮਿਲੂਗਾ ਮੈਰੂਨ, ਥੋੜਾ ਜਿਹਾ ਨਸਵਾਰੀ ਮੈਰੂਨ ਹੈ ਨਾ।
ਮੈਰੂਨ ਹੀ ਆ।
ਹਲੋ, ਲਓ ਜੀ, ਬਹੁਤ ਸੋਹਣਾ ਫੈਬਰਿਕ ਹੋਊਗਾ ਤੇ ਬਹੁਤ ਸੋਹਣਾ ਮਤਲਬ ਪ੍ਰਾਈਸ ਹੈ। ਜਸਟ ਪਿਕ ਸੂਟ ਨੇ, ਜਿਹੜਾ ਜਿਹੜਾ ਫਾਈਨਲ ਕਰਨਾ ਹੈ, ਨਾਲ ਨਾਲ ਫਾਈਨਲ ਮੈਸੇਜ ਪਾਉਂਦੇ ਜਾਣਾ ਹੈ, ਜੇ ਹੈ ਤਾਂ ਮੇਰਾ ਹੈ, ਠੀਕ ਹੈ ਜੀ। ਅਗਲਾ, ਕੋਈ ਬੁਰ ਨਹੀਂ, ਕੋਈ ਲੂਈ ਨਹੀਂ, ਕੁਛ ਨਹੀਂ, ਕੋਈ ਲਾਈਨਿੰਗ ਨਹੀਂ, ਇਦਾਂ ਹੀ ਬਣਾਉਣੇ ਆ ਤੇ ਪਾਉਣੇ ਆ। ਲਓ ਜੀ, ਅਗਲਾ ਆ ਗਿਆ ਇਹ ਵਾਲਾ ਮਸਟਰਡ ਕਲਰ, ਇਹਦੇ ਤੇ ਤੁਹਾਨੂੰ ਪ੍ਰਿੰਟ ਮਿਲੂਗਾ ਜੀ ਇਹ ਵਾਲਾ, ਦੇਖੋ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ, ਠੀਕ ਹੈ ਜੀ। ਜਸਟ ਪਿਕ ਚੀਜ਼ਾਂ।
ਸੂਟ ਨੰਬਰ ਸੀ ਗ੍ਰੀਨ, ਬਹੁਤ ਸੋਹਣਾ ਲੱਗ ਰਿਹਾ ਹੈ, ਖਿੰਡੇ ਖਿੰਡੇ ਜਿਹੇ ਫੁੱਲ, ਬਹੁਤ ਪਿਆਰੀ ਲੁੱਕ ਦੇ ਰਹੀ ਹੈ। ਐਨ ਮਖਮਲ ਵਰਗਾ ਫੈਬਰਿਕ ਤੁਹਾਡੇ ਕੋਲੇ ਪਹੁੰਚਣਾ ਹੈ। ਜਿਨ੍ਹਾਂ ਕੋਲੇ ਪਹੁੰਚਿਆ ਹੋਇਆ ਮੋਰਚਾ, ਉਹਨਾਂ ਨੇ ਪਹਿਲਾਂ ਮਾਰ ਲੈਣਾ, ਮੈਨੂੰ ਪੱਕਾ ਪਤਾ ਹੈ। ਠੀਕ ਹੈ ਜੀ, ਸਟਾਕ ਤੁਹਾਨੂੰ ਕਾਫੀ ਦਵਾਂਗੇ। ਲਓ ਜੀ, ਅਗਲਾ ਆ ਗਿਆ ਮਹਿੰਦੀ ਕਲਰ ਸੇਮ ਦਾ, ਸੂਟ ਨੰਬਰ 20। ਲਓ ਜੀ, ਇੱਕ ਪਿੰਕ ਜਿਹਾ ਫੁੱਲ ਮੋਵਿਸ਼ ਜਿਹਾ, ਇਹਨੂੰ ਬਹੁਤ ਪਿਆਰੀ ਬ੍ਰਾਈਟਨੈਸ ਦੇ ਰਿਹਾ ਸੂਟ ਨੂੰ। ਠੀਕ ਹੈ, 21 ਨੰਬਰ। ਲਓ ਜੀ, ਕਲਰ ਕਿਹੜਾ ਜੀ, ਇਹ ਤੁਸੀਂ ਨੋਟ ਕਰੋ। ਹਾਂ, ਡਿਫਰੈਂਟ ਜਿਹਾ ਕਲਰ ਹੈ ਇਹ, ਗਾਜਰੀ ਟੋਨ ਦੇ ਉੱਤੇ ਹੈ, ਪਰ ਤਿੱਖਾ ਨਹੀਂ ਹੈ। ਠੀਕ ਹੈ, ਲਓ ਜੀ, ਅਗਲਾ ਇਹ ਆ ਗਿਆ ਜੀ ਕਾਫੀ। ਇਹ ਪ੍ਰਿੰਟ ਤੁਹਾਨੂੰ ਪਹਿਲਾਂ ਵੀ ਦਿੱਤਾ ਸੀ ਤੇ ਪਹਿਲਾਂ ਵੀ ਤੁਸੀਂ ਇਹਨੂੰ ਬਹੁਤ ਪਸੰਦ ਕੀਤਾ ਸੀ, ਕਿਉਂਕਿ ਥੋੜਾ ਜਿਹਾ ਹਟਵਾਂ ਫੁੱਲਾਂ ਤੋਂ, ਪੱਤਿਆਂ ਜਿਹਾਂ ਦਾ ਪ੍ਰਿੰਟ। ਹਲੋ, ਤੇ ਐਨ ਗੁੱਡ ਫੈਬਰਿਕ। ਫੈਬਰਿਕ ਦੀ ਤਾਂ ਕੋਈ ਚਿੰਤਾ ਤੁਸੀਂ ਕਰਨੀ ਨਹੀਂ। ਠੰਡ ਵੀ ਉਤਰ ਆਈ, ਜਦੋਂ ਤੁਹਾਡੇ ਕੋਲ ਪਹੁੰਚਣਾ ਤੇ ਟੇਲਰ ਨੇ ਬਣਾ ਕੇ ਦੇਣਾ, ਉਦੋਂ ਨੂੰ ਕਾਫੀ ਕਲਰ ਹੈ ਇਹਦਾ, ਪ੍ਰੋਪਰ ਠੰਡ ਹੋ ਜਾਣੀ ਹੈ। ਲਓ ਜੀ, ਸੂਟ ਨੰਬਰ 23, ਵਾਈਨ ਮੈਰੂਨ। ਠੀਕ ਹੈ ਜੀ, ਤੇ ਉਹਦੇ ਉੱਤੇ ਆਹ ਪ੍ਰਿੰਟਿੰਗ ਬਹੁਤ ਪਿਆਰਾ ਲੱਗ ਰਿਹਾ ਹੈ। ਇਹ ਜਿਹੜਾ ਲੈਂਥ ਵਾਈਜ਼ ਪ੍ਰਿੰਟ ਹੁੰਦਾ ਹੈ, ਜੇ ਤੁਹਾਡੀ ਹਾਈਟ ਘੱਟ ਹੋਵੇ ਤਾਂ ਹਾਈਟ ਵੀ ਜ਼ਿਆਦਾ ਦਿਖਾਉਂਦਾ ਹੈ। ਲਓ ਜੀ, ਨੈਕਸਟ ਆ ਗਿਆ ਇਹਦੇ ਚ ਇਹ ਕਲਰ। ਲਓ, ਠੀਕ ਹੈ, ਕਲਰ ਹੈਗਾ ਇਹ ਮੋਰਪੰਖੀ ਜਿਹਾ, ਹਾਂ, ਮੋਰਪੰਖੀ ਟਾਈਪ ਜਿਹਾ ਹੀ ਹੈ। ਬਸ ਤੁਹਾਡੇ ਕੋਲੇ ਆ ਗਿਆ, ਸਹੀ ਹੈ? ਹਾਂ, ਸਹੀ ਦੇਖ ਰਹੇ ਹੋ ਤੁਸੀਂ। ਹਾਂ, ਬਲੂਇਸ਼ ਮੋਰਪੰਖੀ ਜਿਹਾ ਕਲਰ ਹੈ ਇਹ। ਠੀਕ ਹੈ, ਨੈਕਸਟ ਆ ਗਿਆ 25 ਨੰਬਰ। ਇਹਨੂੰ ਵੀ ਤੁਸੀਂ ਬਹੁਤ ਪਸੰਦ ਕੀਤਾ ਸੀ ਆਹ ਪ੍ਰਿੰਟ ਨੂੰ। ਲਓ, ਇਹਦੇ ਵਿੱਚ ਨਾ ਸਲਵਾਰ 'ਚ ਵੀ ਉਹ ਦਿਖਦੇ ਹੈ, ਹਾਂ, ਡਿਜੀਟਲ ਪ੍ਰਿੰਟਿੰਗ ਦੀ, ਤੇ ਨਾਲ ਇਹ ਵਾਲਾ ਤੁਹਾਨੂੰ ਬਰਾਊਨ ਜਿਹਾ ਪ੍ਰਿੰਟ ਵਾਲਾ ਸਿੰਗਲ ਕਲਰ ਦਾ ਪ੍ਰਿੰਟ, ਬਹੁਤ ਪਿਆਰਾ ਲੱਗ ਰਿਹਾ ਸੂਟ। ਇਹਨੂੰ ਉਧਰ ਹੀ ਕਰ ਲਓ। ਲਓ ਜੀ, ਅਗਲਾ ਦੇਖੋ, ਬਲੈਕ ਫੈਬਰਿਕ ਬਹੁਤ ਸੋਹਣਾ, ਸਾਰਿਆਂ ਨਾਲੋਂ ਵੱਡੀ ਗੱਲ ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਬਲੈਕ ਦੇ ਉੱਤੇ ਵੁਡਨ ਬਰਾਊਨ ਜਿਹਾ ਕਲਰ ਪ੍ਰਿੰਟ ਦਾ, ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ ਨੂੰ, ਬਹੁਤ ਹੀ ਪਿਆਰਾ। ਵਾਈਨ ਫਾਲਸਾ, ਫਾਲਸਾ ਵਾਈਨ ਕਲਰ ਡਾਰਕ, ਹਾਂ, ਫਾਲਸਾ ਕਲਰ ਹੈ ਇਹ, ਬਹੁਤ ਸੋਹਣੀ ਲੁੱਕ ਦੇ ਰਿਹਾ ਹੈ, ਬਿਊਟੀਫੁਲ। ਸੂਟ ਨੰਬਰ 28, ਪਿੰਕ, ਪੀਚੀ ਪਿੰਕ ਹੈ ਨਾ, ਪੀਚੀ ਪਿੰਕ ਕਲਰ ਭਾਵੇਂ ਫਿੱਕਾ ਹੈ ਪਰ ਬ੍ਰਾਈਟਨੈਸ ਹੈਗੀ ਹੈ ਸੂਟ ਦੇ ਵਿੱਚ। ਲਓ ਦੇਖੋ, ਬਹੁਤ ਪਿਆਰਾ ਸੂਟ ਹੈ, ਜਸਟ ਪਿਕ ਹੈ, ਸੋਚਣ ਦਾ ਤਾਂ ਕੋਈ ਮਸਲਾ ਹੀ ਹੈ ਨਹੀਂਗਾ। 28 ਨੰਬਰ, 29 ਨੰਬਰ, ਮਿੱਠਾ ਜਿਹਾ ਪੈਰਟ ਕਲਰ। ਆ ਲਓ, ਠੀਕ ਹੈ ਜੀ, ਆ ਲਓ, ਬਹੁਤ ਸੋਹਣਾ। ਮਤਲਬ ਜਿਨ੍ਹਾਂ ਨੂੰ ਬਹੁਤੇ ਗੂੜੇ ਗੂੜੇ ਜਿਹੇ ਸੂਟ ਨਹੀਂ ਪਸੰਦ ਪਰ ਹਲਕਾ ਜਿਹੀ ਬ੍ਰਾਈਟਨੈਸ ਵੀ ਚਾਹੀਦੀ ਹੈ, ਉਹੀ ਸੂਟ ਨੇ ਇਹ। ਲਓ, ਸੀ ਗ੍ਰੀਨ, ਸੀ ਗ੍ਰੀਨ ਟਾਈਪ ਹੀ ਹੈ।
ਹਾਂਜੀ।
ਹਾਂਜੀ, ਲਓ ਜੀ, ਕਰੋ ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ, ਪਰ ਫੁੱਲਾਂ ਦਾ ਰੰਗ ਗੂੜਾ ਨਹੀਂ ਰੱਖਿਆ ਹੋਇਆ, ਬਹੁਤ ਬੈਲੈਂਸ ਕੀਤਾ ਸੂਟ ਨੂੰ, ਪਰ ਸੂਟ ਦੇ ਵਿੱਚ ਬ੍ਰਾਈਟਨੈਸ ਹੈਗੀ, ਡਲ ਨਹੀਂ ਹੈਗਾ ਸੂਟ। ਠੀਕ ਹੈ, ਨੈਕਸਟ ਆ ਗਿਆ, ਇਹ ਹੁਣ ਸਿੰਗਲ ਹੀ ਹੈ ਸਾਡੇ ਕੋਲ।
ਸਿੰਗਲ ਹੀ ਹੈ।
ਇਹਨੂੰ ਤੁਸੀਂ ਬਹੁਤ ਪਸੰਦ ਕੀਤਾ ਤੇ ਹੁਣ ਹੋਰ ਸਟਾਕ ਮਿਲਿਆ ਤਾਂ ਡੈਫੀਨਿਟਲੀ ਤੁਹਾਨੂੰ ਦਵਾਂਗੇ, ਨਹੀਂ ਤਾਂ ਹੁਣ ਇਹ ਵਾਲਾ ਸੂਟ ਸਾਡੇ ਕੋਲੇ ਸਿੰਗਲ ਹੈ। ਲਓ ਜੀ, ਠੀਕ ਹੈ, ਆ ਲਓ ਦੇਖੋ, ਸਭ ਦੀ ਰੇਂਜ ਚ ਆਉਣ ਵਾਲੇ ਸੂਟ ਨੇ। ਠੀਕ ਹੈ, ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਪ੍ਰਿੰਟ ਹੈ। ਸੂਟ ਨੰਬਰ 32। ਅੱਜ ਤੋਂ ਬਾਅਦ ਤੁਹਾਨੂੰ ਕਾਟਨ ਵੀ ਦਿਖਾਉਣੀ ਹੈ, ਹਜੇ ਮੈਂ ਪਹਿਲਾਂ ਦਿੱਤੀ ਸੀਗੀ, ਬਹੁਤ ਹੀ ਪਿਆਰ ਮਿਲਿਆ ਸੀ ਉਸ ਵੀਡੀਓ ਨੂੰ। ਕੁਝ ਸੂਟ ਸਾਡੇ ਕੋਲ ਪਏ ਆ, ਉਹ ਦਿਖਾਵਾਂਗੇ। ਠੀਕ ਹੈ, ਲਓ ਜੀ, ਅਗਲਾ ਮੈਰੂਨ ਕਲਰ ਤੇ ਅੰਬੀ ਪ੍ਰਿੰਟ। ਠੀਕ ਹੈ, ਭਰਵੀਂ ਲੁੱਕ ਦਾ ਅੰਬੀ ਪ੍ਰਿੰਟ ਦਾ ਸੂਟ ਹੈ। ਸੇਮ ਦਾ ਹੈ ਤਾਂ ਮਸਟਰਡ ਫੈਮਿਲੀ, ਪਰ ਡਿਫਰੈਂਟ ਜਿਹਾ ਹੀ ਹੈ ਨਾ, ਮਸਟਰਡ ਹੈ ਇਹ। ਆ ਲਓ, ਆ ਕਰੋ ਜੀ ਨੋਟ, ਪਿਆਰਾ ਜਿਹਾ ਕਲਰ ਹੈ ਤੇ ਅੰਬੀ ਪ੍ਰਿੰਟ ਦਾ ਗਹਿਰਾ ਗਹਿਰਾ ਭਰਮਾ ਭਰਮਾ print. Suit number 34, golden mustard colour, ਬਹੁਤ ਹੀ ਗ੍ਰੇਸਫੁਲ ਜਿਹਾ ਮਸਟਰਡ ਕਲਰ ਹੈ ਤੇ ਨਾਲ ਇਹ ਆਊਗੀ ਤੁਹਾਡੇ ਕੋਲੇ ਬਰੀਕ ਪ੍ਰਿੰਟ ਦੀ ਸ਼ਰਟ। ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਲੱਗ ਰਿਹਾ ਹੈ। ਠੀਕ ਹੈ, ਸੂਟ ਨੰਬਰ 35, ਸੇਮ ਦਾ ਸੀ ਗ੍ਰੀਨ ਜਿਹਾ ਕਲਰ ਹੈ, ਭਰਵੀਂ ਭਰਵੀਂ ਲੁੱਕ ਦੀ ਅੰਬੀ ਪ੍ਰਿੰਟ ਦਾ ਸ਼ਰਟ। ਠੀਕ ਹੈ, ਸੂਟ ਨੰਬਰ 36। ਲਓ ਜੀ, ਮਿੱਠਾ ਜਿਹਾ ਅਨੀਅਨ ਟੂ ਗਾਜਰੀ ਮਿਕਸ ਜਿਹਾ ਹੈ ਨਾ, ਬਹੁਤ ਸੋਹਣਾ ਜਿਹਾ ਕਲਰ ਹੈ। ਹਾਂ, ਬਹੁਤ ਹੀ ਪਿਆਰਾ। ਅਗਰ ਤੁਸੀਂ ਸੀਨੀਅਰ ਵੀ ਹੋ then even you can go for this. ਬਹੁਤ ਸੋਹਣਾ ਸੂਟ ਹੈ। ਲਓ ਜੀ, ਸੂਟ ਨੰਬਰ 36, 37, ਸੌਰੀ 37।
920 ਸਿੰਗਲ, 970। ਲਓ ਜੀ, ਕਰੋ ਨੋਟ, ਬਹੁਤ ਪਿਆਰਾ। ਇਹਦੇ ਨਾਲ ਦਾ ਮੇਰੇ ਕੋਲ ਸੂਟ ਮੈਰੂਨ ਜਿਹਾ ਹਨਾ, ਆਹੀ ਪ੍ਰਿੰਟ ਦਾ। ਹਾਂ, ਇੰਨੀ ਅੱਛੀ ਵੀਅਰਿੰਗ ਹੈ ਨਾ ਇਸ ਕੱਪੜੇ ਦੀ, ਵੀਅਰ ਕਰਨ ਤੋਂ ਬਾਅਦ ਹੀ ਮੈਨੂੰ ਵੀ ਆਈਡੀਆ ਹੋਇਆ ਵੀ ਬਹੁਤ ਹੀ ਪਿਆਰਾ ਸੂਟ ਹੈ ਇਹ। ਲਓ, ਆ ਗਿਆ ਜੀ ਮਹਿੰਦੀ, ਠੀਕ ਹੈ, ਮੂੰਗੀਆ ਮਹਿੰਦੀ ਕਲਰ ਤੇ ਪ੍ਰਾਈਸ ਹੈਗਾ 920 ਫॉर 2 ਔਰ ਮੋਰ। ਲਓ ਜੀ, ਉਹ ਸੀਗਾ ਮੂੰਗੀਆ ਮਹਿੰਦੀ, ਇਹ ਹੈਗਾ ਥੋੜਾ ਜਿਹਾ ਸੁੱਕੀ ਮਹਿੰਦੀ ਟਾਈਪ, ਠੀਕ ਹੈ। ਤੇ ਇਹਦੇ ਚ ਬਲੈਕ ਜਿਹੀ ਪ੍ਰਿੰਟਿੰਗ ਖਿੰਡੀ ਖਿੰਡੀ ਬਹੁਤ ਪਿਆਰੀ ਲੱਗ ਰਹੀ ਹੈ, ਬਹੁਤ ਹੀ ਪਿਆਰਾ। 39, 40। ਲਓ ਜੀ, ਕਿਹੜਾ ਕਲਰ ਹੈ ਜੀ ਇਹ? ਕੀ ਕਵਾਂਗੇ ਆਪਾਂ ਇਹਨੂੰ? ਥੋੜਾ ਜਿਹਾ ਬਸ ਠੀਕ ਆ ਗਿਆ ਤੁਹਾਡੇ ਕੋਲੇ ਹਨਾ।
ਠੀਕ ਆ ਗਿਆ।
ਰਸਟੀ ਰਸਟੀ ਜਿਹਾ, ਥੋੜਾ ਜਿਹਾ ਰਸਟੀ ਟੱਚ ਹੈ, ਠੀਕ ਹੈ। ਨੰਬਰ 41, ਨੇਵੀ ਬਲੂ ਸਲਵਾਰ ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਪ੍ਰਿੰਟ। ਮਿੰਟ ਤੁਸੀਂ ਅੱਧਾ ਹੀ ਲਾਉਣਾ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦੇ 'ਚ। ਜੇ ਤੁਸੀਂ ਗੂੜੇ ਰੰਗ ਛੱਡੇ ਹੋਏ ਆ ਪਾਉਣੇ, ਤਾਂ ਆਹ ਗੂੜਾ ਰੰਗ ਤੁਹਾਨੂੰ ਪਰਫੈਕਟ ਹੈ, ਤੁਸੀਂ ਪਾ ਸਕਦੇ ਹੋ ਆਰਾਮ ਨਾਲ, ਕਿਉਂਕਿ ਜਿਹੜੀ ਇਹਦੇ ਉੱਤੇ ਪ੍ਰਿੰਟਿੰਗ ਹੈ ਨਾ, ਵੈਸੇ ਖਿੜਵੀਂ ਖਿੜਵੀਂ ਹੈ ਤੇ ਪਰ ਬਰਾਊਨ ਜਿਹਾ ਕਲਰ ਯੂਜ਼ ਕੀਤਾ ਹੋਇਆ, ਇਸ ਕਰਕੇ ਬਹੁਤ ਹੀ ਬੈਲੈਂਸ ਕੀਤਾ ਸੂਟ ਨੂੰ, ਬਹੁਤ ਸੋਹਣਾ ਸੂਟ ਹੈ। ਲਓ ਜੀ, ਜੇ ਬਿਲਕੁਲ ਫਿਰ ਤੁਸੀਂ ਨਹੀਂ ਪਾਉਂਦੇ ਗੂੜਾ, ਮੈਂ ਤੁਹਾਨੂੰ ਮਾਊਸ ਦੇ ਦਿੰਦੇ ਆ, ਮਾਊਸ ਗ੍ਰੇ, ਠੀਕ ਹੈ ਜੀ। ਆਹ ਲਓ, ਆਹ ਲਓ, ਦੇਖੋ ਕਿੰਨੀ ਪਿਆਰੀ ਜੀ ਖਿੜਖੜਾਹਟ ਹੈ ਉੱਤੇ ਸੂਟ ਦੇ, ਬਹੁਤ ਸੋਹਣਾ ਲੱਗਣਾ ਸੂਟ। ਲਓ ਜੀ, ਮਹਿੰਦੀ, ਸੇਮ ਪ੍ਰਿੰਟ ਦਾ ਮਹਿੰਦੀ ਕਲਰ। ਆਹ ਲਓ, ਲੁੱਕ ਦੇਖੋ ਕਿੰਨੀ ਸੋਹਣੀ ਆਉਣੀ ਸੂਟ ਦੀ ਬਣ ਕੇ। ਹੁਣ ਆਲ ਓਵਰ। ਲਓ ਜੀ, ਹੁਣ ਆਲ ਓਵਰ ਪਸ਼ਮੀਨੇ ਦੇ ਸੂਟ ਦਿਖਾਉਣੀ ਤੁਹਾਨੂੰ, ਰਾਮਟੈਕਸ ਦੇ ਹੀ ਹੈ ਸਾਰੇ। ਆਹ ਲਓ, ਇਹ 5 ਮੀਟਰ ਰਨਿੰਗ ਚ ਮਿਲੂਗਾ। ਲਓ ਜੀ, ਬਰੀਕ ਜਿਹਾ ਪ੍ਰਿੰਟ ਤੇ ਮੋਵਿਸ਼, ਜਿਹੜਾ ਸਿਆਣੇ ਵਾਲਾ ਮੋਵਿਸ਼ ਕਲਰ ਹੁੰਦਾ ਹੈ, ਉਹ ਵਾਲਾ ਕਲਰ ਹੈ, ਠੀਕ ਹੈ। ਬਹੁਤ ਹੀ ਬਰੀਕ ਬਰੀਕ ਪ੍ਰਿੰਟ, ਬਹੁਤ ਸੋਹਣਾ ਲੱਗ ਰਿਹਾ ਸੂਟ। ਲਓ ਜੀ, ਅਗਲਾ ਇਹ ਵਾਲਾ ਮਿਲੂਗਾ ਤੁਹਾਨੂੰ, ਪਿਸਤਾ ਜਿਹਾ ਹੈ ਨਾ, ਪਿਸਤਾ ਜਿਹਾ ਟਾਈਪ ਹੈ ਤੇ ਭਰਵੀਂ ਭਰਵੀਂ ਲੁੱਕ ਦਾ ਪ੍ਰਿੰਟ।
ਹਾਂਜੀ।
ਲਓ ਜੀ, ਅਗਲਾ ਇੱਕ ਹੋਰ। ਹੁਣ ਇਹਨੂੰ ਐਂ ਤਾਂ ਦੱਸਣਾ ਔਖਾ ਵੀ ਕਿਹੜਾ ਹੈ, ਬਟ ਸਿਆਣੇ ਵਾਲਾ ਬਹੁਤ ਸੋਹਣਾ ਜਿਹਾ ਕਲਰ ਹੁੰਦਾ ਹੈ। ਜਿਨ੍ਹਾਂ ਭੈਣਾਂ ਨੂੰ ਆਲ ਓਵਰ ਸੂਟ ਪਸੰਦ ਹੈ, ਬਹੁਤ ਪਿਆਰੀ ਲੁੱਕ ਆਉਣੀ ਹੈ ਬਣ ਕੇ ਇਹਦੀ ਸੂਟ ਦੀ, ਬਹੁਤ ਹੀ ਪਿਆਰੀ, ਠੀਕ ਹੈ। ਕਿਉਂਕਿ ਇਹਦੇ ਤੇ ਪ੍ਰਿੰਟ ਭਾਵੇਂ ਬਰੀਕ ਹੈ, ਪਰ ਲੁੱਸੜ ਜਿਹਾ ਪ੍ਰਿੰਟ ਨਹੀਂ ਹੈਗਾ। ਇੱਕ ਬਾਹਲਾ ਹੀ ਲੁੱਸੜ ਜਿਹਾ ਹੁੰਦਾ, ਉਹ ਨਹੀਂ ਹੈਗਾ, ਠੀਕ ਹੈ। ਐ ਦਿਖਦਾ ਜਿਹਾ ਵੀ ਹੈ ਪ੍ਰਿੰਟ, ਸੋਹਣਾ ਲੱਗ ਰਿਹਾ ਬਹੁਤ।
ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਕਾਟਨ, ਮਾਮਾ ਪ੍ਰਿੰਟਸ ਦੀ ਕਾਟਨ ਹੈ। ਪਿਛਲੇ ਦਿਨਾਂ 'ਚ ਦਿੱਤੀ ਸੀ ਤੁਹਾਨੂੰ, ਉਹਦੇ 'ਚ ਕੁਝ ਪੀਸ ਸਾਡੇ ਕੋਲੇ ਹੈਗੇ ਜਿਹੜੇ ਹੁਣ ਤੁਹਾਨੂੰ ਦੇਣ ਲੱਗੇ ਆ। ਕਈ ਵਾਰੀ ਨਾ ਸਾਡੇ ਕੋਲੇ ਜਦੋਂ ਜ਼ਿਆਦਾ ਮਟੀਰੀਅਲ ਹੁੰਦਾ, ਸਾਨੂੰ ਕਾਊਂਟ ਵੀ ਸਹੀ ਨਹੀਂ ਆਉਂਦਾ, ਹਨਾ। ਜਿਵੇਂ ਹੁਣ ਆਹ ਸੂਟ ਹੈ, ਉਹਦੇ ਅਸੀਂ ਤੁਹਾਨੂੰ ਮਤਲਬ ਇੱਕ ਦੋ ਭੈਣਾਂ ਨੂੰ ਇਹਦੇ ਤੇ ਜਵਾਬ ਵੀ ਦਿੱਤਾ ਹੈ, ਬਟ ਹੁਣ ਜਦੋਂ ਅਸੀਂ ਸਾਰੀ ਸੈਟਿੰਗ ਕੀਤੀ ਹੈ ਤਾਂ ਫਿਰ ਇੱਕ ਸੂਟ ਨਿਕਲਿਆ ਹੈ ਜਿਹੜਾ ਆਰਡਰ 'ਚ ਨਹੀਂ ਲਿਆ ਸੀ ਅਸੀਂ। ਹਾਲਾਂਕਿ ਇਹਦੇ ਲਈ ਬਹੁਤ ਸਾਰੇ ਮੈਸੇਜ ਸੀਗੇ ਸਾਡੇ ਕੋਲ, ਪਰ ਕਈ ਵਾਰੀ ਜਦੋਂ ਜ਼ਿਆਦਾ ਮਟੀਰੀਅਲ ਹੁੰਦਾ ਨਾ, ਉਦੋਂ ਫਿਰ ਅਸੀਂ ਜਦੋਂ ਲਾਸਟ ਜਾ ਰਹਿ ਜਾਂਦਾ ਇੱਕ ਅੱਧਾ, ਫਿਰ ਅਸੀਂ ਰਿਸਕ ਨਹੀਂ ਲੈਂਦੇ ਗੇ ਕਿਤੇ ਐ ਨਾ ਹੋਵੇ ਵੀ ਬੰਦੇ ਨੂੰ ਮਿਲੇ ਨਾ ਤਾਂ ਅਸੀਂ ਕਹਿ ਦਈਏ ਹੈਗਾ। ਲਓ ਜੀ, ਆਹ ਇਹਦੀ ਬਾਟਮ ਮਿਲੂਗੀ ਤੁਹਾਨੂੰ, pure cotton ਹੋਊਗੀ 100%, ਤੇ ਆਹ ਤੁਹਾਨੂੰ ਮਿਲੂਗੀ ਸ਼ਰਟ, ਤੇ ਨਾਲ ਤੁਹਾਨੂੰ ਇਹ ਵਾਲਾ ਮਿਲੂਗਾ pure cotton ਦਾ ਹੀ ਦੁਪੱਟਾ। ਇਹ ਪੱਟੀ ਤੁਹਾਨੂੰ ਡਿਜ਼ਾਈਨਿੰਗ ਲਈ ਮਿਲੂਗੀ, ਠੀਕ ਹੈ। ਤੇ ਆਹ ਤੁਹਾਨੂੰ ਮਿਲੂ ਇਹਦਾ ਖੁੱਲੇ ਦੁਪੱਟੇ ਹੁੰਦੇ ਆ ਇਹਨਾਂ ਦੇ ਵੱਡੇ ਵੱਡੇ ਵਰਾਂ ਦੇ। ਤੁਹਾਡੇ ਕੋਲੇ ਆ ਹੀ ਗਏ ਸੂਟ, ਠੀਕ ਹੈ। ਕਲਰ ਕੁਲਰ ਇਹਨਾਂ ਦੇ ਬਿਲਕੁਲ ਖਰਾਬ ਨਹੀਂ ਹੁੰਦੇਗੇ। ਆ ਲਓ, ਠੀਕ ਹੈ। ਮਾਮਾ ਪ੍ਰਿੰਟਸ ਦੀ ਮੋਹਰ ਵੀ ਹੋਊਗੀ ਉੱਤੇ, ਬਹੁਤ ਸੋਹਣੀ ਚੀਜ਼ ਹੈ। ਤੁਹਾਡੇ ਐਕਸਪੀਰੀਅੰਸ ਤੋਂ ਬਾਅਦ ਹੀ ਅਸੀਂ ਇਹਦਾ ਮਟੀਰੀਅਲ ਵਧਾਇਆ ਇਸ ਫਰਮ ਦਾ, ਠੀਕ ਹੈ। ਪਹਿਲਾਂ ਤੁਹਾਨੂੰ ਦੋ ਕੁ ਵਾਰੀ ਅਸੀਂ ਦਿੱਤੇ ਆ, ਉਦੋਂ ਅਸੀਂ ਇੰਨੇ ਜ਼ਿਆਦਾ ਨਹੀਂ ਸੀ ਦਿੱਤੇ, ਫਿਰ ਇਸ ਵਾਰੀ ਅਸੀਂ ਤੁਹਾਨੂੰ ਬਹੁਤ ਸਾਰੇ ਸਪੈਸ਼ਲੀ ਪ੍ਰਿੰਟ ਕਰਾ ਕੇ ਦਿੱਤੇ ਆ। ਲਓ ਜੀ, ਅਗਲਾ ਆ ਗਿਆ ਜੀ ਇਹ ਵਾਲਾ, ਠੀਕ ਹੈ। ਪੈਰਟ ਐਂਡ ਫਿਰੋਜ਼ੀ ਜੇ ਦਾ ਕੰਬੀਨੇਸ਼ਨ ਹੈ। ਆਹ ਤੁਹਾਨੂੰ ਸਭ ਤੇ ਮਿਲੂਗੀ ਸਾਈਡ ਤੇ ਪੱਟੀ। ਇਹ ਸ਼ਰਟ ਆ ਗਈ ਤੇ ਇਹ ਆ ਗਈ ਇਹਦੀ ਬਾਟਮ, ਠੀਕ ਹੈ। ਤੇ ਇਹ ਆ ਗਿਆ ਇਹਦਾ ਕਾਟਨ ਦਾ ਇੱਕ ਪੂਰਾ ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣੀ। ਵੈਸੇ ਤੁਸੀਂ ਇਹ ਵੀਡੀਓ ਦੇਖੀ ਹੈ, ਪਰ ਨਵੇਂ ਬੰਦਿਆਂ ਨੇ ਨਹੀਂ ਦੇਖੀ ਹੁੰਦੀ। ਆਹ ਲਓ, ਦੇਖੋ, ਪੂਰਾ ਐਨ ਖੁੱਲਾ ਡੁੱਲਾ ਦੁਪੱਟਾ ਆਊਗਾ ਤੁਹਾਡੇ ਕੋਲੇ, ਠੀਕ ਹੈ। ਆਹ ਲਓ, ਇਦਾਂ ਕਾਟਨ ਦਾ ਦੁਪੱਟਾ ਆਊਗਾ, ਮਿਕਸਿੰਗ ਬਿਲਕੁਲ ਨਹੀਂ ਹੋਊਗੀ, 0%, ਠੀਕ ਹੈ। ਵੱਡੇ ਵੱਡੇ ਵਰ ਦੇ ਦੁਪੱਟੇ ਨੇ, ਮਾਮਾ ਪ੍ਰਿੰਟਸ ਦੀ ਸਟੈਂਪ ਹੋਊਗੀ, ਠੀਕ ਹੈ ਜੀ। ਇਹ ਵੀ ਕਿੰਨੇ ਦੇ ਹੈ ਜੀ? ਇਹ ਵੀ ਤੁਹਾਨੂੰ 920 ਚ ਮਿਲਣੇ ਹੈ, ਠੀਕ ਹੈ, ਵਿਦਆਊਟ ਸ਼ਿਪਿੰਗ।
ਹਾਂਜੀ।
ਹਾਂ, ਇਹਦੇ ਚ ਐਕਸਟਰਾ ਸ਼ਿਪਿੰਗ ਨਹੀਂ ਦੇਣੀ ਤੁਸੀਂ, ਇਹ ਤੁਹਾਨੂੰ 920 ਚ ਹੀ ਦੇਣੀ ਹੈ, ਠੀਕ ਹੈ। ਲਓ, ਅਗਲਾ ਆ ਗਿਆ ਇਹ ਵਾਲਾ, ਉਹਦਾ ਹੀ ਕਲਰ ਹੈ, ਬਸ ਤੁਹਾਨੂੰ ਇਹਦੇ ਬਾਟਮ ਦਾ ਪ੍ਰਿੰਟ ਦਿਖਾ ਦਿੰਨੀ ਹਾਂ ਮੈਂ ਉਸੇ ਦਾ ਹੀ। ਆ ਲਓ, ਆਹ ਪ੍ਰਿੰਟ ਬਾਟਮ ਤੇ ਆਊਗਾ, ਆਹ ਸ਼ਰਟ ਤੇ ਆਊਗਾ, ਤੇ ਇਹ ਆ ਗਿਆ ਇਹਦਾ ਦੁਪੱਟਾ। ਲਓ ਜੀ, ਅਗਲਾ ਇਹ ਆ ਗਿਆ, ਠੀਕ ਹੈ। ਇਹਦਾ ਬਾਟਮ ਦਾ ਕਲਰ ਆਹੀ ਵਾਲਾ ਹੋਊਗਾ, ਪ੍ਰਿੰਟ ਹੋਊਗਾ ਬਾਟਮ ਤੇ। ਲਓ ਜੀ, ਅਗਲਾ ਇਹਦੇ ਲਈ ਵੀ ਮੈਸੇਜ ਸੀਗੇ, ਬਟ ਸਾਡੇ ਕੋਲ, ਮੈਂ ਤੁਹਾਨੂੰ ਦੱਸਿਆ ਵੀ ਸਾਡੇ ਕੋਲ ਮਟੀਰੀਅਲ ਜਦੋਂ ਜ਼ਿਆਦਾ ਹੁੰਦਾ ਉਦੋਂ ਅਸੀਂ ਫਿਰ ਐਂਡ ਜੇ ਤੇ ਆ ਕੇ ਰਿਸਕ ਨਹੀਂ ਲੈਂਦੇ ਵੀ ਕਿਤੇ ਕਾਊਂਟ 'ਚ ਫਰਕ ਨਾ ਰਹਿ ਜੇ। ਲਓ ਜੀ, ਆਹ ਆ ਗਿਆ ਸਾਡੇ ਕੋਲ ਬਲੂ ਕਲਰ ਦੀ ਸ਼ਰਟ, ਤੇ ਇਹ ਇਹਦੀ ਆ ਗਈ ਚੈੱਕ ਵਾਲੀ ਬਾਟਮ, ਤੇ ਇਹ ਆ ਗਿਆ ਇਹਦਾ ਦੁਪੱਟਾ। ਦੇਖੋ, ਬਹੁਤ ਹੀ ਸਮਾਰਟ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਵਾਲਾ ਹੈ ਬਣ ਕੇ ਸੂਟ ਇਹ। ਲਓ ਜੀ, ਅਗਲਾ ਆ ਗਿਆ ਰਸਟੀ ਜਿਹਾ ਇਹਦਾ ਬਾਟਮ ਪ੍ਰਿੰਟ ਹੈ, ਤੇ ਆ ਇਹਦਾ ਸ਼ਰਟ ਪ੍ਰਿੰਟ ਹੈ, ਤੇ ਇਹ ਇਹਦਾ ਦੁਪੱਟਾ ਹੈ, ਠੀਕ ਹੈ ਜੀ। ਨੈਕਸਟ, ਲਓ ਜੀ, ਇਹ ਆ ਗਿਆ ਇਹਦਾ ਅਗਲਾ, ਠੀਕ ਹੈ ਜੀ। ਅਗਲਾ ਆ ਗਿਆ ਇਹ ਵਾਲਾ ਬਾਟਮ, ਠੀਕ ਹੈ ਜੀ। ਇਹ ਇਹਦਾ ਆ ਗਿਆ ਜੀ ਸ਼ਰਟ, ਮਸਟਰਡ ਜਿਹਾ ਕਲਰ ਹੈ ਤੇ ਇਹ ਇਹਦੇ ਦੁਪੱਟੇ ਦਾ ਪ੍ਰਿੰਟ ਆਊਗਾ। ਇਸ ਤਰ੍ਹਾਂ ਬਾਰਡਰ ਹੋਣਗੇ, ਸੈਂਟਰ ਚੋਂ ਵੀ ਹੋਊਗਾ, ਠੀਕ ਹੈ। ਲਓ ਜੀ, ਇਹਦਾ ਤੁਸੀਂ ਐਕਸਟਰਾ ਸ਼ਿਪਿੰਗ ਚਾਰਜੇਸ ਨਹੀਂ ਦੇਣੇ। ਇੱਕ ਵੀ 920 ਦਾ, ਦੋ ਵੀ, ਤਿੰਨ ਵੀ, ਸਾਰੇ 920 ਦੀ ਹੈ, ਠੀਕ ਹੈ। ਜਿਹੜੇ ਪਹਿਲੇ ਮੈਂ ਤੁਹਾਨੂੰ ਦਿਖਾਏ ਆ, ਉਹਦੇ ਵਿੱਚ ਇੱਕ 920, 970 ਦਾ, ਜਿਹੜੇ ਰਾਮਟੈਕਸ ਵਾਲੇ ਦਿਖਾਏ ਸੀ, ਤੇ ਉਸ ਤੋਂ ਬਾਅਦ ਫਿਰ ਉਹ ਵੀ 920 ਦੀ ਹੈ, ਠੀਕ ਹੈ। ਹਲੋ, ਇਹ ਆ ਗਿਆ ਜੀ ਗੇਰੂਆ ਜਿਹਾ ਕਲਰ ਹੈ, ਹੈਨਾ, ਤੇ ਉਹਦੇ ਨਾਲ ਇਹ ਆ ਗਿਆ ਬਲੈਕ ਬਾਟਮ ਤੇ ਇਹ ਆ ਗਿਆ ਤੁਹਾਡਾ ਦੁਪੱਟਾ।
ਹਾਂਜੀ।
920 ਚ pure cotton 100% ਮਾਵਾ ਪ੍ਰਿੰਟਸ ਦੀ, ਠੀਕ ਹੈ। ਕੋਈ ਰੰਗ ਨਹੀਂ ਖਰਾਬ ਹੁੰਦੇ, ਕੁਝ ਨਹੀਂ ਹੁੰਦਾ ਇਹਨਾਂ ਨੂੰ। ਹਲੋ, ਇਹ ਆ ਗਿਆ ਜੀ ਅਗਲਾ ਕਲਰ, ਰਾਇਲ ਬਲੂ ਜਿਹਾ ਕਲਰ ਹੈ ਇਹ, ਹੈਨਾ, ਤੇ ਨਾਲ ਇਹਦੇ ਰਸਟੀ ਜਿਹਾ ਬਾਟਮ ਪ੍ਰਿੰਟ ਹੈ।
ਹਾਂਜੀ।
ਲਓ ਜੀ, ਅਗਲਾ ਇਹ ਆ ਗਿਆ, ਠੀਕ ਹੈ। ਲਓ, ਇਹ ਬਾਟਮ ਕਲਰ ਹੈ, ਕਾਫੀ ਕਲਰ ਨਾਲ ਬਣਿਆ ਹੋਇਆ, ਠੀਕ ਹੈ ਜੀ।
ਉਹ ਦੁਪੱਟਾ ਨਹੀਂ ਦਿਖਾਇਆ, ਨਿਊ ਡਿਜ਼ਾਈਨ ਸੀ।
ਅੱਛਾ, ਨਵਾਂ ਸੀ, ਲਿਆਓ ਦੁਪੱਟਾ ਦਿਖਾ ਦਿੰਦੀ ਹਾਂ। ਲਓ ਜੀ, ਇਹਦਾ ਦੁਪੱਟਾ ਦਿਖਾ ਦਿੰਦੀ ਹਾਂ। ਇਹਦਾ ਦੁਪੱਟਾ, ਇਹਦਾ ਆਹ ਬਾਰਡਰ ਹੋਊਗਾ, ਥੋੜ੍ਹਾ ਜਿਹਾ ਹੋਰ ਖੋਲ ਦਿੰਦੀ ਹਾਂ ਮੈਂ। ਆਹ ਲਓ, ਐਵੇਂ ਹੋਊਗਾ ਇਹਦਾ ਦੁਪੱਟਾ, ਦੇਖ ਲਓ। ਸਾਈਡਾਂ ਤੇ ਬਾਰਡਰ ਹੋਊਗਾ, ਵਿੱਚ ਸਲਵਾਰ ਵਾਲਾ ਪ੍ਰਿੰਟ, ਫਿਰ ਕਾਰਨਰਸ ਤੇ ਵੱਡਾ ਬਾਰਡਰ, ਠੀਕ ਹੈ। ਆਹ ਲਓ ਜੀ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਇਹਦਾ ਰੈੱਡ ਗਾਜਰੀ ਦੇ ਨਾਲ ਹੈ। ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਇਹ ਹੈਗਾ ਜੀ ਮੈਰੂਨ, ਤੇ ਇਹਦਾ ਜਿਹੜਾ ਬਾਟਮ ਕਲਰ ਹੋਊਗਾ ਆ ਹੋਊਗਾ, ਠੀਕ ਹੈ। ਇਹ ਇਹਦਾ ਦੁਪੱਟਾ। ਲਓ ਜੀ, ਇੱਕ ਹੁਣ ਤੁਹਾਨੂੰ ਇਹ ਮਿਲੂਗਾ, ਬਹੁਤ ਪਿਆਰਾ। ਲਓ ਜੀ, ਇਹਦਾ ਵਾਈਟ ਸ਼ਰਟ ਹੈ, ਆਫ ਵਾਈਟ, ਨਾਟ ਜਿਵੇਂ ਟੇਬਲ ਬਿਲਕੁਲ ਵਾਈਟ ਹੈ, ਇਹ ਥੋੜਾ ਜਿਹਾ ਆਈਵਰੀ ਜਿਹਾ ਹੈ ਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਆਹ ਤੁਹਾਨੂੰ ਮਿਲੂਗਾ ਡਿਜ਼ਾਈਨਿੰਗ ਜੀ, ਠੀਕ ਹੈ। ਇਹ ਬਣਨਗੇ ਵਿਦਆਊਟ ਲਾਈਨਿੰਗ। ਤੁਸੀਂ ਇਹਦੇ ਜਿਵੇਂ ਹੁਣ ਇਹ ਥੋੜਾ ਜਿਹਾ ਫਿੱਕਾ ਹੈ, ਇਹਦੇ ਥੱਲੇ ਤੁਸੀਂ ਅੰਡਰ ਸ਼ਰਟ ਪਾ ਸਕਦੇ ਹੋ। ਜੇ ਤੁਸੀਂ ਲਾਈਨਿੰਗ ਲਵਾਉਣੀ ਚਾਹੋ, ਸ਼ਰਟ ਨੂੰ ਲਵਾ ਲਿਓ, ਤੁਹਾਡੀ ਮਰਜ਼ੀ ਹੈ, ਠੀਕ ਹੈ। ਇਹ ਇਹਦਾ ਪ੍ਰਿੰਟ ਮਿਲੂਗਾ ਤੁਹਾਨੂੰ ਸਲਵਾਰ ਦਾ, ਠੀਕ ਹੈ, ਤੇ ਇਹ ਮਿਲੂਗਾ ਦੁਪੱਟੇ ਦਾ। ਬਹੁਤ ਹੀ ਪਿਆਰੀ ਆਈਟਮ ਹੈ, ਜਸਟ ਪਿਕ 920 'ਚ। ਅਸਲ ਐਕਚੁਅਲ ਪ੍ਰਾਈਸ ਇਹਦਾ 999 ਸੀਗਾ, ਅਸੀਂ ਤੁਹਾਨੂੰ ਇਹਦੇ ਤੇ ਆਪਣੇ ਕੋਲੋਂ ਥੋੜਾ ਜਿਹਾ ਡਿਸਕਾਊਂਟ ਦਿੱਤਾ ਸੀ, ਕਿਉਂਕਿ ਇਹ ਮਿਲ ਡਿਸਕਾਊਂਟ ਨਹੀਂ ਦਿੰਦੀ, ਆਫ ਟਾਈਮ ਡਿਸਕਾਊਂਟ ਵੀ ਨਹੀਂ ਦਿੰਦੀ। ਇਹ ਮਿਲ ਕਾਟਨ ਹੀ ਬਣਾਉਂਦੀ ਹੈ, ਇੱਕ ਇਹਨਾਂ ਦੀ ਆਲ ਟਾਈਮ ਕਾਟਨ ਹੀ ਬਣਦੀ ਹੈ, ਇਸ ਕਰਕੇ ਇਹਨਾਂ ਦਾ ਆਫ ਟਾਈਮ ਕਾਟਨ the discount ਨਹੀਂ ਹੁੰਦਾ। ਇੰਨੇ ਕੁ ਡਿਸਕਾਊਂਟ ਵੀ ਅਸੀਂ ਆਪਣੇ ਕੋਲੋਂ ਹੀ ਦਿੱਤਾ ਤੁਹਾਨੂੰ, ਠੀਕ ਹੈ ਜੀ। ਹਲੋ, ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ। 1000 ਦਾ ਸੀਗਾ, ਹੁਣ ਤੁਹਾਨੂੰ 920 ਚ ਦੇ ਰਹੇ ਹਾਂ। 70-80 ਰੁਪਈਆਂ ਦਾ ਡਿਸਕਾਊਂਟ ਅਸੀਂ ਆਪਣੇ ਕੋਲੋਂ ਹੀ ਦੇ ਰਹੇ ਹਾਂ। ਲਓ ਜੀ ਅਗਲਾ, ਲਓ ਜੀ ਕਰੋ ਨੋਟ। ਹੁਣ ਜੇ ਕਿਸੇ ਭੈਣ ਦਾ ਪਹਿਲਾਂ ਅਸੀਂ ਜਵਾਬ ਦਿੱਤਾ ਤੇ ਸਾਨੂੰ ਫੋਨ ਕਰਕੇ ਲੜਨਾ ਨਹੀਂ ਕਿ ਮੈਨੂੰ ਤੁਸੀਂ ਜਵਾਬ ਦਿੰਦੇ ਰਹੇ। ਐਕਚੁਅਲੀ ਸਾਡੇ ਨਾਲ ਹੁੰਦਾ ਇਦਾਂ ਕਿ ਹੁਣ ਜਿਵੇਂ ਸਾਰਿਆਂ ਦੇ ਜਿਨ੍ਹਾਂ ਦੇ ਬਾਹਰ ਬੂਰ ਵਾਲਿਆਂ ਦੇ ਵੀ ਸੀਗੇ। ਇੱਕ ਤੁਹਾਨੂੰ ਹੋਰ ਮਤਲਬ ਦੱਸਣਾ ਕਿ ਆਪਣਾ ਇੰਟਰਨੈਸ਼ਨਲ ਪਰਮਿਟ ਵੀ ਆਪਾਂ ਲੈ ਲਿਆ ਹੋਇਆ ਸਰਕਾਰ ਤੋਂ, ਤੇ ਹੁਣ ਵਰਲਡ ਦੇ ਹਰੇਕ ਕੋਨੇ 'ਚ ਜਿਹੜਾ ਸਾਡਾ ਸ਼ਿਪਿੰਗ ਹੋਊਗੀ। ਜਿੱਥੋਂ ਵੀ ਮਰਜ਼ੀ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ, ਤੁਸੀਂ ਉੱਥੋਂ ਆਰਡਰ ਕਰ ਸਕਦੇ ਹੋ ਤੇ ਅਸੀਂ ਸ਼ਿਪਿੰਗ ਤੁਹਾਡੀ ਆਲ ਓਵਰ ਵਰਲਡ ਕਰਾਵਾਂਗੇ, ਠੀਕ ਹੈ ਜੀ। ਆ ਲਓ ਜੀ, ਇਹ ਆ ਗਿਆ ਸਾਡਾ ਬਾਟਮ ਪ੍ਰਿੰਟ, ਇਹ ਆ ਗਈ ਸਾਡੀ ਸ਼ਰਟ ਪ੍ਰਿੰਟ, ਤੇ ਇਹ ਮਿਲੂਗਾ ਤੁਹਾਨੂੰ ਦੁਪੱਟਾ। ਆ ਲਓ, ਆਹ ਪ੍ਰਿੰਟ ਹੋਊਗਾ, ਬਹੁਤ ਹੀ ਸੋਹਣਾ, ਸੋਚਣ ਦਾ ਮਸਲਾ ਹੀ ਨਹੀਂਗਾ। 920 ਚ। ਤੇ ਅਗਲੀ ਵਾਰੀ ਤਾਂ ਹੋ ਸਕਦਾ ਇਹ 1000 ਤੋਂ ਵੀ ਵੱਧ ਕੇ ਆਵੇ, ਕਿਉਂਕਿ ਹਰ ਸਾਲ ਪਲੱਸ ਹੁੰਦੇ ਜਾਣੀਆਂ ਚੀਜ਼ਾਂ, ਤੁਹਾਨੂੰ ਵੀ ਪਤਾ ਹੀ ਹੈ। ਲਓ ਜੀ ਕਰੋ ਨੋਟ, ਦੇਖੋ ਨੋਟ ਕੀ ਕਰਨਾ ਹੈ, ਬਸ ਜਸਟ ਪਿਕ ਨੇ ਸਾਰੀਆਂ ਇਹ, ਮਿੰਟੋ ਮਿੰਟੀ ਫਾਈਨਲ ਹੋਣ ਵਾਲੀਆਂ। ਮਿੱਠਾ ਜਿਹਾ ਪੈਰਟ ਕਲਰ ਹੈ ਨਾ, ਬਹੁਤ ਹੀ ਸੋਹਣਾ ਜਿਹਾ ਮਿੱਠਾ ਮਿੱਠਾ ਕਲਰ ਲੱਗ ਰਿਹਾ ਦੇਖਣ 'ਚ ਹੀ, ਆਨੰਦ ਜਿਹਾ ਆ ਰਿਹਾ ਦੇਖ ਕੇ। ਆ ਲਓ ਜੀ, ਇਹ ਆਊਗਾ ਤੁਹਾਡਾ ਬਾਟਮ, ਠੀਕ ਹੈ। ਇਹ ਆਊਗੀ ਤੁਹਾਡੀ ਚੁੰਨੀ, ਆ ਲਓ, ਠੀਕ ਹੈ। ਅਗਲਾ ਆ ਗਿਆ ਇਹ ਵਾਲਾ, ਦੇਖਦੇ ਸਾਰ ਫਾਈਨਲ ਕਰਦੇ ਜਾਣਾ। ਕਿਸੇ ਵਿੱਚ ਸਾਡੇ ਕੋਲੇ ਦੋ ਸੂਟ ਹੈ, ਕਿਸੇ 'ਚ ਜ਼ਿਆਦਾਤਰ ਮਤਲਬ ਸਿੰਗਲ ਹੋਣੇ ਆ, ਹਾਂ ਕਿਸੇ ਕਿਸੇ 'ਚ, ਕਿਸੇ ਕਿਸੇ 'ਚ ਦੋ ਹੋਣਗੇ। ਲਓ ਜੀ, ਇਹ ਆ ਗਿਆ ਜੀ ਸਾਡਾ ਕਲਰ, ਇਹਨੂੰ ਫਿੱਕਾ ਜਿਹਾ ਜਾਮਣੀ ਜਿਹਾ ਹਨਾ, ਪਿੰਕਿਸ਼ ਜਾਮਣੀ ਜਿਹਾ ਹੁੰਦਾ ਜਿਹੜਾ, ਅਨੀਅਨ ਜਾਮਣੀ ਜਿਹਾ, ਬਸ ਉਹ ਕਲਰ ਹੈ।
ਹਾਂ, ਪਿੰਕਿਸ਼ ਜਾਮਨੀ ਜਿਹੜਾ ਹੁੰਦਾ।
ਤੇ ਆਹ ਆ ਗਈ ਇਹਦੀ ਬਾਟਮ, ਖਿੜਿਆ ਖਿੜਿਆ ਸੂਟ ਤੁਹਾਡੇ ਕੋਲੇ ਪਹੁੰਚ ਜਾਣਾ ਹੈ। ਤੇ ਜਿਹੜੀਆਂ ਸਟੇਟਾਂ 'ਚ ਗਰਮੀ ਪੈਂਦੀ ਹੈ ਉਹਨਾਂ ਲਈ ਤਾਂ ਹੁਣ ਵੀ ਇਹ ਤੋਹਫੇ ਹੀ ਨੇ, ਕਿਉਂਕਿ ਬਹੁਤ ਜ਼ਿਆਦਾ ਪਤਲੀ ਜਿਹੀ ਕਾਟਨ ਹੁੰਦੀ ਹੈ ਮਰੀਅਲ, ਉਹ ਨਹੀਂ ਹੈ ਇਹ, ਠੀਕ ਹੈ। ਜਾਨ ਸਿਰ ਹੁੰਦੀ ਹੈ ਪੂਰੀ ਇਹ ਕਾਟਨ। ਲਓ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ, ਇਹਨੂੰ ਵੀ ਬਹੁਤ ਪਸੰਦ ਕੀਤਾ ਸੀ ਆਹ ਡਿਜ਼ਾਈਨ ਨੂੰ ਬਹੁਤ ਜ਼ਿਆਦਾ। ਇਹਦੇ ਸਾਡੇ ਕੋਲ ਇੱਕੋ ਹੀ ਕਲਰ ਹੈ ਸ਼ਾਇਦ, ਨਹੀਂ ਦੋ ਕਲਰ, ਹਾਂ ਇੱਕ ਇੱਕ ਪੀਸ ਹੈ। ਹਾਂ ਲਓ, ਇਹ ਮੰਗਾਏ ਵੀ ਅਸੀਂ ਸਾਰੇ ਕਾਫੀ ਕਾਫੀ ਸੂਟ ਸੀਗੇ। ਇਹਦਾ ਦੁਪੱਟਾ ਦਿਖਾਵਾਂ, ਆਹ ਲਓ, ਆਹ ਦੁਪੱਟਾ ਹੋਊਗਾ ਇਹਦਾ, ਠੀਕ ਹੈ। ਲਓ ਜੀ ਅਗਲਾ ਇਹ ਕਲਰ ਮਿਲੂਗਾ ਇਹਦੇ 'ਚ, ਵਿਦਆਊਟ ਲਾਈਨਿੰਗ ਬਣਨਗੇ ਸੂਟ ਆਰਾਮ ਨਾਲ, ਠੀਕ ਹੈ। ਕਲਰ ਕਾਫੀ ਇਹ ਅਨਡਿਫਾਈਨਡ ਹੈ, ਮੇਰੇ ਲਈ ਤਾਂ ਦੱਸਣਾ ਹੀ ਔਖਾ ਹੈ, ਤੁਸੀਂ ਆਪੇ ਨੋਟ ਕਰ ਲਿਓ। ਕਾਫੀ ਚੋਕਲੇਟੀ ਜਿਹਾ, ਚੋਕਲੇਟੀ ਜਿਹਾ ਹੀ ਕਹਾਂਗੇ ਆਪਾਂ ਇਹਨੂੰ, ਠੀਕ ਹੈ। ਆ ਲਓ, ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ।